ਫੇਸਬੁੱਕ ਦੇ ਉੱਤੇ ਆਪਾਂ ਇੱਕ ਵੀਡੀਓ ਪਾਈ ਸੀ ਬਣਾ ਕੇ ਵੀ ਜੇ ਤੁਸੀਂ ਵੀ ਫ੍ਰੀ 'ਚ ਜਰਮਨ ਆਉਣਾ ਚਾਹੁੰਦੇ ਹੋ। ਹੁਣ ਜਿਹੜੇ ਬੰਦੇ ਨੂੰ ਤਾਂ ਨੌਲੇਜ ਸੀ, ਇੱਕ ਨੇ ਬਾਈ ਨੇ ਪੁੱਛਿਆ ਸੀ ਵਲੰਟੀਅਰ ਵੀਜ਼ੇ ਬਾਰੇ, ਉਹਦੇ ਵਾਸਤੇ ਮੈਂ ਸਪੈਸ਼ਲੀ ਪੇਪਰ ਲੈ ਕੇ ਆਇਆ ਹੋਇਆ। ਤੇ ਉਸ ਤੋਂ ਬਾਅਦ ਕਈਆਂ ਨੇ ਪੁੱਛਿਆ Ausbildung ਵਾਸਤੇ, ਜਰਮਨ ਦੇ ਸਟੱਡੀ ਵੀਜ਼ੇ ਵਾਸਤੇ, ਕਈਆਂ ਨੇ ਵਰਕ ਪਰਮਿਟ ਵਾਸਤੇ ਪੁੱਛਿਆ। ਇਹਦੇ ਵਿੱਚੋਂ ਹਟ ਕੇ ਕੁਝ, ਚਲੋ ਇਹਨਾਂ ਨੂੰ ਮੈਂ reply ਦੂੰਗਾ। ਉਹਨਾਂ ਚੋਂ ਕੁਝ ਬੰਦੇ ਸੀਗੇ ਜਿਨ੍ਹਾਂ ਨੇ ਬੈਡ ਕਮੈਂਟ ਕੀਤੇ ਨੇ। ਇੱਕ ਨੇ ਤਾਂ ਗਾਲ ਕੱਢ ਕੇ ਸ਼ੁਰੂ ਕੀਤਾ ਸੀ ਮੇਰੇ ਸਾਲੇ ਨੇ ਨਾ ਉਹਨੇ, ਤੇ ਉਹਦੀ ਮੈਂ ਕੱਲ ਇੰਨੀ ਕੁ ਬੱਦਰੀ ਬਣਾਈ ਕਮੈਂਟਾਂ ਦੇ ਵਿੱਚ, ਤੇ ਮੁੜ ਕੇ ਉਹ ਆਪਣੀ ਮਤਲਬ ਆਈਡੀ ਡੀਐਕਟੀਵੇਟ ਕਰ ਗਿਆ। ਉਹ ਤੋਂ ਬਾਅਦ ਦੋ ਤਿੰਨ ਹੋਰ ਨੇ, ਮੈਂ ਕਮੈਂਟ ਮੈਂਸ਼ਨ ਕਰੂੰਗਾ ਬਕਾਇਦਾ ਉਹਨਾਂ ਦੀਆਂ ਆਈਡੀਆਂ ਲਾ ਕੇ, ਤੁਸੀਂ ਵੀ ਲੋਕ ਜਾ ਕੇ ਉਹਨੂੰ ਪਿਆਰ ਦਿਓ। ਹੁਣ ਲੋਕਾਂ ਨੇ ਕਹਿਣਾ ਵੀ ਯਾਰ ਤੂੰ ਵੀਰੇ ਲੋਕਾਂ ਨੂੰ ਇੰਨੇ ਪ੍ਰੂਫ ਦੇਣ ਦੀ ਆਪਾਂ ਨੂੰ ਜਾਂ ਲੋਕਾਂ ਨੂੰ ਹਨੀ ਕਮੈਂਟਾਂ ਦੇ ਜਵਾਬ ਦੇਣ ਦੀ ਕੀ ਲੋੜ ਆ, ਕਿਉਂਕਿ ਇਹ ਲੋਕ ਇਹ ਚੀਜ਼ ਸਮਝਦੇ ਨੇ ਵੀ ਇਹ ਉਹ ਯੂਟਿਊਬਰ ਹੈ ਜਾਂ ਉਹ ਬਲੌਗਰ ਆ ਜਿਹੜਾ ਜਨਾਨੀ ਦੇ ਚਿੱਤੜਾਂ ਤੋਂ ਕੈਮਰਾ ਸ਼ੁਰੂ ਕਰਕੇ ਛਾਤੀ ਤੇ ਲਿਆ ਕੇ ਮੁਕਾ ਦਿੰਦਾ। ਕਿਉਂਕਿ ਮੈਨੂੰ ਭੈਣਾਂ ਵੀ ਦੇਖਦੀਆਂ ਨੇ, ਮਾਵਾਂ ਵੀ ਦੇਖਦੀਆਂ ਨੇ, ਸਾਰੇ ਹਨੀ ਵੀਰ ਦੇਖਦੇ ਨੇ, ਸਾਰੇ ਜਣੇ ਦੇਖਦੇ ਨੇ। ਇਹਨਾਂ ਨੂੰ ਇਹੀ ਆ ਜਿਹਨੂੰ ਮਰਜ਼ੀ ਜਾ ਕੇ ਸਾਲੇ ਇਹ ਗਾਲ ਕੱਢ ਦੇਣ, ਜਿਹਨੂੰ ਮਰਜ਼ੀ ਜਾ ਕੇ ਜੋ ਮਰਜ਼ੀ ਕਮੈਂਟ ਕਰ ਦੇਣ, ਤੇ ਵੀ ਇਹਨਾਂ ਨੂੰ ਕਿਹੜਾ ਕੋਈ ਕੁਝ ਕਹਿੰਦਾ। ਉਹ ਹੈਗੇ ਨੇ ਬੇਸ਼ਰਮ ਲੋਕ ਜਿਨ੍ਹਾਂ ਨੂੰ ਸ਼ਰਮ ਨਹੀਂ ਹੈਗੀ। ਠੀਕ ਹੈ, ਤੁਹਾਨੂੰ ਮੈਂ ਪੂਰੀ ਡਿਟੇਲ ਦਿੰਦਾ ਹੁਣ, ਆਜੋ ਮਾੜਾ ਜਿਹਾ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ Explore German ਦੇ ਉੱਤੇ। ਵੀਡੀਓ ਪੂਰੀ ਦੇਖ ਕੇ ਜਾਇਓ। ਪਹਿਲਾਂ ਤਾਂ ਮੈਂ ਥੋੜ੍ਹੀਆਂ ਗੱਲਾਂ ਕਰਦਾ ਤੁਹਾਨੂੰ ਵੀਜ਼ੇ ਵਾਲਿਆਂ ਬਾਰੇ, ਥੋੜਾ ਜਿਹਾ ਕਲੀਅਰ ਕਰ ਦਵਾਂ ਸਟੈਪ ਬਾਏ ਸਟੈਪ ਮੋਟਾ ਮੋਟਾ ਜਿਹਾ, ਤੇ ਉਸ ਤੋਂ ਬਾਅਦ ਫਿਰ ਮੈਂ ਆਊਂ ਉਹਨਾਂ ਦੇ ਕਮੈਂਟ ਵਾਲਿਆਂ ਦੇ, ਜਿਹਨੇ ਸਵਾਦ ਲੈਣਾ ਰੁਕ ਜਾਓ, ਕਮੈਂਟਾਂ ਨੂੰ ਮੈਂ ਚੰਗਾ ਪਿਆਰ ਦੇ ਕੇ ਜਾਣਾ ਅੱਜ। ਤੋਂ ਪਹਿਲਾਂ ਇੱਕ ਭਰਾ ਨੇ ਮੈਨੂੰ ਮੈਸੇਜ ਕੀਤਾ ਸੀਗਾ ਵਲੰਟੀਅਰ ਵੀਜ਼ੇ ਨੂੰ ਲੈ ਕੇ ਵੀ ਵੀਰੇ ਇਹ ਠੀਕ ਆ, ਇਹ ਤੇ ਆਉਣਾ ਠੀਕ ਹੈ, ਤੇ ਕਿਵੇਂ ਆਇਆ ਜਾ ਸਕਦਾ ਹੈ। ਦੇਖੋ ਜੀ, ਜਿਹੜੇ ਬੰਦੇ ਨੇ ਸਰਚ ਕੀਤਾ ਉਸੇ ਬੰਦੇ ਨੇ ਇਹ ਚੀਜ਼ ਬਾਰੇ ਮੈਨੂੰ ਪਹਿਲੀ ਵਾਰੀ ਕਮੈਂਟ ਕੀਤਾ। ਉੱਦਾਂ ਮੈਨੂੰ ਇਹਦੇ ਬਾਰੇ ਇਨਫੋਰਮੇਸ਼ਨ ਸੀਗੀ ਪ੍ਰੋਪਰ, ਫਿਰ ਵੀ ਮੈਂ ਸੋਚਿਆ ਯਾਰ ਨਹੀਂ, ਇੱਕ ਵਾਰੀ ਜਾ ਕੇ ਕੋਈ ਨਵਾਂ ਚੇਂਜ ਆਇਆ ਹੋਵੇ, ਕੋਈ ਨਵੀਂ ਚੀਜ਼ ਆਈ ਹੋਵੇ, ਉੱਤੇ ਜਾ ਕੇ ਮੈਂ ਇਨਫੋਰਮੇਸ਼ਨ ਲਿਆਵਾਂ। ਇਹ ਹੈਗਾ ਜੀ FSJ, FSJ ਜਿਹਨੂੰ ਆਪਾਂ ਕਹਿੰਦੇ ਆ, ਤੇ ਇੱਕ ਨਾਲ ਇਹਨਾਂ ਨੇ ਲਿਖਿਆ BFD। ਇਹ ਦੋ ਚੀਜ਼ਾਂ ਨੇ ਅਲੱਗ-ਅਲੱਗ ਤੋਂ ਨੇ ਇਹ। ਇਹ ਤੇ ਤੁਸੀਂ ਜਰਮਨ ਆ ਸਕਦੇ ਹੋ ਫ੍ਰੀ ਦੇ ਵਿੱਚ। ਹੁਣ ਕਮੈਂਟਾਂ ਤੇ ਫੇਰ ਹੀ ਆਊਂ। ਇੱਕ ਬਾਈ ਨੇ ਕਰ ਦਿੱਤਾ, ਕਹਿੰਦਾ ਕਿਸੇ ਦਾ ਕੋਈ ਹਾਲ ਤੱਕ ਗਿਆ ਵੀ ਆ ਤੇਰੀ ਵੀਡੀਓ ਦੇਖ ਕੇ, ਤੁਹਾਨੂੰ ਮੈਂ ਗਏ ਵਾਲਿਆਂ ਦੀ ਵੀ ਦੱਸੂਗਾ, ਤੇ ਰੁਕ ਜਾਓ। ਇਹ ਹੈਗਾ ਸੀਗਾ ਜੀ ਵਲੰਟੀਅਰ ਵੀਜ਼ੇ ਵਾਲਿਆਂ ਵਾਸਤੇ ਆ। ਇਹ ਇਕੱਲਾ ਵੀਰੇ ਇੰਡੀਆ ਤੋਂ ਆਉਣ ਵਾਲਿਆਂ ਵਾਸਤੇ ਨਹੀਂ ਹੈਗਾ, ਜਰਮਨ 'ਚ ਵੀ ਬਹੁਤ ਕੰਮ ਦੀ ਚੀਜ਼ ਹੈ। ਜਿਹੜੇ ਲੋਕਾਂ ਦੇ ਧੀ ਪੁੱਤ ਜਰਮਨ 'ਚ ਰਹਿ ਰਹੇ ਨੇ, ਕਿਸੇ ਨੂੰ ਵੀਜ਼ਾ ਨਹੀਂ ਮਿਲ ਰਿਹਾ, ਕਿਸੇ ਨੂੰ ਕੰਟਰੀ ਆਊਟ ਮਿਲ ਗਿਆ, ਕਿਸੇ ਦੀ ਸਟੱਡੀ ਰਹਿ ਗਈ ਹੈ, ਕਿਸੇ ਵੀ ਤਰੀਕੇ ਦੀ ਲਾ ਲਓ, ਜੇ ਤੁਹਾਨੂੰ ਜਰਮਨ ਦੀ ਲੈਂਗੁਏਜ B1 ਆਉਂਦੀ ਹੈ, ਤੁਸੀਂ ਜਰਮਨ 'ਚੋਂ ਤੁਸੀਂ FSJ ਦਾ ਕੰਟਰੈਕਟ ਲੈ ਕੇ ਕਿਸੇ ਵੀ ਫੀਲਡ ਦੇ ਵਿੱਚ ਤੁਸੀਂ ਕੰਟਰੈਕਟ ਲੈ ਸਕਦੇ ਹੋ। ਇਹਨੂੰ ਕਹਿੰਦੇ ਨੇ ਫਰਾਈਬਿਲੀਗੇ ਸੋਸ਼ਾਲ ਯਾਰ, ਠੀਕ ਹੈ। ਉਹਦਾ ਮਤਲਬ ਇਹੀ ਹੈ ਵੀ ਤੁਸੀਂ ਸਸਤੇ ਰੇਟ ਤੇ ਇਹਨਾਂ ਨੂੰ ਕੰਮ ਕਰਕੇ ਦੋਗੇ। ਇਹ 'ਚ ਸੈਲਰੀ 400, 450 ਯੂਰੋ, 500 ਯੂਰੋ ਇੱਥੇ ਕੁ ਰਹਿੰਦੀ ਹੈ। ਟਿਕਟ ਤੁਹਾਡੀ ਬੱਸ ਵਗੈਰਾ ਦੀ ਬਣਾ ਕੇ ਦੇ ਦਿੰਦੇ ਨੇ ਤੁਹਾਨੂੰ, ਚਾਹ ਕੌਫੀ ਮਾੜਾ ਮੋਟਾ ਖਾਣ ਪੀਣ ਨੂੰ ਫ੍ਰੀ ਹੁੰਦਾ, ਕਈਆਂ ਨੂੰ ਇਹ ਮਕਾਨ ਵੀ ਦਿੰਦੇ। ਡਿਪੈਂਡ ਕਰਦਾ ਵੀ ਕਿੱਦਾਂ ਦੀ ਸਿਚੁਏਸ਼ਨ ਆ ਤੁਹਾਡੀ, ਉਹਦੇ ਉੱਤੇ ਡਿਪੈਂਡ ਕਰਦੀ ਹੈ ਇਹ ਚੀਜ਼, ਠੀਕ ਹੈ। ਇੰਡੀਆ ਤੋਂ ਵੀ ਤੁਸੀਂ ਇਹਦੇ 'ਤੇ ਆ ਸਕਦੇ ਹੋ। ਜਿਹੜਾ FSJ ਹੈ ਉੱਪਰਲਾ, ਸੌਰੀ J ਹੈ ਕਿਉਂਕਿ Germany ਨਿਕਲਦੀ ਹੈ, ਜਿਹੜਾ FSJ ਆ ਉਹਦੇ 'ਚ ਤੁਸੀਂ ਜਿਹੜੇ 27 ਸਾਲ ਤੋਂ ਘੱਟ ਉਮਰ ਦੇ ਨੇ ਜਾਂ 27 ਸਾਲ ਤੱਕ ਦੀ ਇਹਨਾਂ ਦੀ ਉਮਰ ਹੈ, ਉਹ ਬੰਦੇ ਤੇ ਚ ਆ ਸਕਦੇ ਨੇ। ਫਿਰ ਲੋਕਾਂ ਦਾ ਦੂਸਰਾ ਕਮੈਂਟ ਹੁੰਦਾ ਆਪਣੇ ਭਰਾਵਾਂ ਦਾ, ਵੀਰੇ ਮੈਨੂੰ ਸਟੱਡੀ ਛੱਡੇ ਨੂੰ 5 ਸਾਲ ਹੋ ਗਏ, ਮੇਰਾ ਗੈਪ ਆ, ਜੇ ਆ, ਕੋਈ ਕਹਿੰਦਾ ਮੈਂ 30 ਸਾਲ ਦਾ, ਕੋਈ 32 ਸਾਲ ਦਾ। 27 ਸਾਲ ਪਲੱਸ ਬੰਦੇ ਫਿਰ ਆ ਜਾਂਦੇ ਨੇ BFD ਦੇ ਵਿੱਚ, ਤੁਸੀਂ ਉਹਦੇ 'ਚ ਵੀ ਆ ਸਕਦੇ ਹੋ। ਸ਼ਰਤਾਂ ਨੇ ਇਹਨਾਂ ਦੀਆਂ, ਕੀ ਕੀ ਸ਼ਰਤਾਂ ਨੇ, ਕਿੱਦਾਂ ਅਪਲਾਈ ਹੁੰਦਾ, ਕੀ ਕੀ ਚਾਹੀਦਾ, ਇਹ ਤੇ ਤਕਰੀਬਨ ਵੀਡੀਓ ਬਣੂਗੀ 20 ਤੋਂ 25 ਮਿੰਟ ਦੀ, ਅੱਧੇ ਘੰਟੇ ਦੀ, ਬੈਠ ਕੇ ਪੂਰਾ ਪ੍ਰੋਪਰ ਤੁਹਾਨੂੰ ਸਾਈਟ ਤੇ ਜਾ ਕੇ ਸਮਝਾਉਣਾ ਪਊਗਾ ਕਿੱਦਾਂ ਇਹ ਕੰਮ ਕਰਦਾ, ਇੰਡੀਆ ਤੋਂ ਵੀਜ਼ਾ ਕਿੱਦਾਂ ਮਿਲਦਾ, ਸੌਖਾ ਹੈ। ਇੱਕ ਤਾਂ ਇਹ ਹੋਗਾ ਜੀ ਵਲੰਟੀਅਰ ਵੀਜ਼ੇ ਦੀ ਆਪਾਂ ਤੁਹਾਨੂੰ ਵੀਡੀਓ ਬਣਾ ਕੇ ਤੁਹਾਡੇ ਸਾਰਿਆਂ ਨਾਲ ਸ਼ੇਅਰ ਕਰ ਦਾਂਗੇ। ਦੂਸਰੇ ਨੰਬਰ ਤੇ ਬੰਦੇ ਸਾਡੇ ਪੁੱਛ ਰਹੇ ਨੇ ਵੀ ਭਾਜੀ ਆਊਸਬਿਲਡੁੰਗ ਬਾਰੇ ਵੀ ਕੋਈ ਵੀਡੀਓ ਬਣਾ ਕੇ ਪਾਓ, ਵੀਡੀਓ ਬਣਾ ਕੇ ਪਾਓ। ਮੈਨੂੰ ਲੱਗਦਾ ਜਿਹੜੇ ਮੇਰੇ ਭੈਣ ਭਰਾ ਨਵੇਂ ਜੁੜੇ ਨੇ ਸ਼ਾਇਦ ਉਹਨਾਂ ਨੂੰ ਨਹੀਂ ਪਤਾ, ਵੀਡੀਓ ਮੈਂ ਬਹੁਤ ਚਿਰ ਪੁਰਾਣਾ ਬਣਾ ਰਿਹਾ ਸੀਗਾ। ਜਿਹੜੇ ਆਹ ਵਿੱਚ ਮੇਰੇ ਸਾਲੇ ਆ ਜਾਂਦੇ ਨੇ ਕਮੈਂਟਾਂ ਵਾਲੇ, ਗਲਤ ਵਾਲੇ, ਜਿਨ੍ਹਾਂ ਦੀ ਮੈਂ ਅੱਗੇ ਗੱਲ ਵੀ ਕਰੂੰਗਾ ਅੱਗੇ ਗਾਹਾਂ ਜਾ ਕੇ, ਇਹਨਾਂ ਕਰਕੇ ਹੀ ਮੈਂ ਵੀਡੀਓ ਬਣਾਉਣੀਆਂ ਬੰਦ ਕੀਤੀਆਂ ਸੀਗੀਆਂ ਵੀ ਯਾਰ ਛੱਡ ਪਰਾਂ, ਛੱਡ ਪਰਾਂ, ਛੱਡ ਪਰਾਂ ਯਾਰ, ਕਿਹਨੂੰ ਕਿਹਨੂੰ ਆਪਾਂ ਜਵਾਬ ਦੇਵਾਂਗੇ, ਕਿਹਨੂੰ ਕਿਹਨੂੰ reply ਦੇਵਾਂਗੇ, ਵੀ ਹਰ ਇੱਕ ਬੰਦਾ ਸੈਟੀਸਫਾਈ ਨਹੀਂ ਹੁੰਦਾ ਹੈਗਾ। ਤੇ ਤੁਸੀਂ ਵੀਰੇ ਵੀਡੀਓ ਜਾ ਕੇ ਆਊਸਬਿਲਡੁੰਗ ਵਾਲੀ ਆਪਣੇ YouTube channel exploregerman88 ਦੇ ਉੱਤੇ ਆਊਸਬਿਲਡੁੰਗ ਦੇ ਆਪਾਂ ਨੇ 3 ਪਾਰਟ ਬਣਾਏ ਹੋਏ ਨੇ ਸਾਲ ਡੇਢ ਸਾਲ ਪਹਿਲਾਂ, ਤੁਸੀਂ ਉਹ ਜਾ ਕੇ ਦੇਖ ਸਕਦੇ ਹੋ। ਤੇ ਉਹ ਤੇ ਹੁਣ ਆਪਣੇ ਲੇਟੈਸਟ ਹੀ ਮੁੰਡੇ ਆਏ ਨੇ, ਰਾਜਸਥਾਨ ਤੋਂ ਵੀ ਆਏ ਨੇ, ਆਪਣੇ ਪੰਜਾਬ ਵਾਲੇ ਤਾਂ ਘਰੇ ਬਹਿ ਕੇ ਗਾਲਾਂ ਕੱਢਣ ਜੋਗੇ ਨੇ ਜਾਂ ਮਾਂ ਪਿਓ ਦੇ ਗੁਲਾਮਾਂ ਨੂੰ ਹੱਥ ਪਾਉਣ ਜੋਗੇ ਨੇ ਜਾਂ ਏਜੰਟਾਂ ਕੋਲੇ ਜਾਣ ਜੋਗੇ ਨੇ। ਜਿਨ੍ਹਾਂ ਨੇ ਕਰਨਾ ਉਹ ਆ ਰਹੇ ਨੇ, ਰਾਜਸਥਾਨ ਤੋਂ ਮੁੰਡੇ ਆਏ ਨੇ, ਕੋਲਨ ਸ਼ਹਿਰ ਚ ਆਏ ਨੇ, ਉਹ ਥੋੜ੍ਹਾ ਜਿਹਾ ਦੂਰ ਆਪਣੇ ਤੋਂ, ਤੇ ਕੋਸ਼ਿਸ਼ ਕਰੂੰਗਾ ਮੈਂ ਨੈਕਸਟ ਵੀਕ ਤੱਕ ਉਹਨਾਂ ਨਾਲ ਲੈਪਟਾਪ ਦੇ ਉੱਤੇ ਇੰਟਰਵਿਊ ਕਰਕੇ ਤੁਹਾਨੂੰ ਉਹ ਵੀ ਸ਼ੇਅਰ ਕਰਦਾ, ਠੀਕ ਹੈ ਜੀ। ਉਸ ਤੋਂ ਬਾਅਦ ਜਿਹੜੇ ਬੰਦੇ ਸਟੱਡੀ ਵੀਜ਼ੇ ਤੇ ਆ ਰਹੇ ਨੇ ਉਹਨਾਂ ਨੂੰ ਮੈਂ ਇੱਕੋ ਚੀਜ਼ ਕਹਿਣਾ, ਜਿਹਨੇ ਸਟੱਡੀ ਕਰਨੀ ਆ ਉਹ ਇੰਡੀਆ ਤੋਂ ਲੈਂਗੁਏਜ ਸਿੱਖ ਕੇ ਪਬਲਿਕ ਯੂਨੀਵਰਸਿਟੀ ਦੇ ਵਿੱਚ ਜਾਵੇ, ਅਦਰਵਾਈਜ਼ ਤੁਸੀਂ ਸਟੱਡੀ ਵੀਜ਼ੇ ਤੇ ਆਓ ਨਾ। ਤੁਹਾਡਾ ਫਿਊਚਰ ਆ ਜਿਹੜਾ ਐਡਾ ਇੱਥੇ ਵਧੀਆ ਨਹੀਂ ਹੈਗਾ ਸਟੱਡੀ ਵੀਜ਼ੇ ਤੇ। ਕਿਉਂ ਨਹੀਂ ਵਧੀਆ ਹੈਗਾ, ਥੋੜ੍ਹਾ ਤੁਹਾਨੂੰ ਮੈਂ ਲੌਜੀਕਲੀ ਸਮਝਾ ਦਿੰਦਾ, ਜੇ ਕੋਈ ਮਾਂ ਪਿਓ ਵੀ ਇਹ ਵੀਡੀਓ ਦੇਖ ਰਿਹਾ, ਵੀ ਤੁਸੀਂ 12-13 ਲੱਖ ਦਾ ਬਲੌਕਡ ਅਕਾਊਂਟ ਲਾ ਰਹੇ ਹੋ, 7-8 ਲੱਖ ਤੁਹਾਡੀ ਬੱਚੇ ਦੀ ਫੀਸ ਭਰਦੇ ਹੋ, ਜਿਹੜੇ ਤਾਂ ਤੁਸੀਂ ਫਾਊਂਡੇਸ਼ਨ ਕੋਰਸ ਤੇ ਆ ਰਹੇ ਹੋ, 20 ਲੱਖ ਰੁਪਏ ਤੁਸੀਂ ਜਰਮਨ ਵੜ ਜਾਂਦੇ ਹੋ। ਜਿਹੜੇ ਮੰਨ ਲਓ ਵੀ ਫਾਊਂਡੇਸ਼ਨ ਕੋਰਸ ਨਹੀਂ, ਡਾਇਰੈਕਟ ਫਸਟ ਈਅਰ ਦੇ ਵਿੱਚ ਆ ਰਹੇ ਨੇ, ਉਹ ਵੀ ਤੁਹਾਡੇ ਮੰਨ ਲਓ 20 ਲੱਖ 'ਚ ਜਰਮਨ ਵੜ ਗਏ ਹੋ, ਵੜ ਗਏ ਹੋ ਨਾ। ਹੁਣ ਤੁਹਾਡੇ ਬੱਚੇ ਨੂੰ 80 ਘੰਟੇ ਕੰਮ ਦੀ ਪਰਮਿਸ਼ਨ ਆ, ਥੋੜ੍ਹਾ ਕੈਲਕੂਲੇਟ ਕਰ ਲਿਆ ਕਰੋ, ਦਿਮਾਗ ਤੋਂ ਥੋੜ੍ਹਾ ਜਿਹਾ ਕੰਮ ਲਿਆ ਕਰੋ, ਇਹੀ ਕਹਿ ਸਕਦੇ ਆਪਾਂ। ਪਹਿਲੇ ਨੰਬਰ ਤੇ ਤਾਂ ਬਿਨਾਂ ਲੈਂਗੁਏਜ ਤੋਂ ਆਉਣ ਸਾਰ ਤੁਹਾਨੂੰ 5-4 ਮਹੀਨੇ ਜਰਮਨ 'ਚ ਕੰਮ ਨਹੀਂ ਲੱਭਦਾ। ਤੁਹਾਡਾ ਲੱਕ ਵਧੀਆ, ਮੈਂ ਤਾਂ ਕਹਿੰਦਾ ਸਾਰਿਆਂ ਨੂੰ ਕੰਮ ਮਿਲੇ, ਤੁਸੀਂ ਪਹਿਲੇ ਮਹੀਨੇ ਹੀ ਕੰਮ ਤੇ ਲੱਗ ਗਏ ਹੋ, ਕਿੰਨੇ ਪੈਸੇ ਕਮਾਓਗੇ? ਜੇ ਤੁਸੀਂ ਮਿਨੀਮਮ ਰੇਟ ਲਾ ਕੇ ਚੱਲੋਗੇ 13-14 ਯੂਰੋ ਘੰਟੇ ਵਾਲਾ, 80 ਘੰਟੇ ਤੁਹਾਨੂੰ ਕੰਮ ਦੀ ਪਰਮਿਸ਼ਨ ਹੈ, ਤਾਂ ਤੁਸੀਂ ਮੰਨ ਕੇ ਚੱਲੋ 1000-1100 ਰੁਪਇਆ ਕਮਾਓਗੇ ਜਰਮਨ 'ਚ ਮੰਥਲੀ, ਤੇ 800-900 ਯੂਰੋ, 1000 ਯੂਰੋ ਤੁਹਾਡਾ ਖਰਚਾ ਹੈ। ਠੀਕ ਹੈ ਜੀ, ਕਲੀਅਰ ਆ? ਹੁਣ ਤੁਸੀਂ 12 ਮਹੀਨੇ ਕੱਢੇ ਨੇ, 12 ਮਹੀਨਿਆਂ ਦੇ ਵਿੱਚ ਸਿਰਫ ਤੁਸੀਂ ਘਰ ਦਾ ਕਿਰਾਇਆ, ਆਪਦਾ ਖਾਣ ਪੀਣ ਹੀ ਕੱਢਿਆ, ਉਹ ਵੀ ਜੇ ਤੁਸੀਂ ਆਉਂਦੀ ਕੰਮ ਤੇ ਲੱਗ ਗਏ ਹੋ। ਅਗਲੇ ਸਾਲ ਦੀ ਫੀਸ ਕਿੱਥੋਂ ਭਰਨੀ ਆ? ਬਲੌਕਡ ਅਕਾਊਂਟ ਤੁਹਾਡਾ ਸੇਮ ਹੀ ਚਾਹੀਦਾ ਵੀਜ਼ਾ ਐਕਸਟੈਂਡ ਕਰਾਉਣ ਵਾਸਤੇ। ਤੁਹਾਡੇ ਲਈ ਚਲੋ ਕੰਮ ਕਰ ਰਹੇ ਹੋ, ਸੈਲਰੀ ਸਲਿੱਪ ਆਏਗੇ ਨੇ, ਤਾਂ ਤੁਸੀਂ ਤੁਹਾਡੇ ਬਲੌਕਡ ਅਕਾਊਂਟ ਦੇ ਵਿੱਚੋਂ ਫੀਸ ਭਰੋਗੇ ਨੈਕਸਟ ਈਅਰ ਦੀ।
ਜਿਹੜੀ ਚੀਜ਼ ਆਪਾਂ ਸੋਚ ਕੇ ਆਉਂਦੇ ਹਾਂ, ਮੈਂ ਜਾਂਦੇ ਕੰਮ ਤੇ ਲੱਗ ਜੂ, ਬਲੌਕਡ ਅਕਾਊਂਟ ਵਾਲੇ ਪੈਸੇ ਮੇਰੇ ਭਾਪੇ ਨੂੰ ਪਾ ਦੂੰਗਾ, ਮੰਮੀ ਨੂੰ ਪਾ ਦਾਂਗੇ ਅਸੀਂ, ਵੀ ਸਾਡਾ ਕੰਮ ਸੌਖਾ ਹੋ ਜਾਊਗਾ। ਠੀਕ ਹੈ ਜੀ। ਥਰਡ ਜਿਹੜੀ ਆਪਸ਼ਨ ਆ ਜਾਂਦੀ ਹੈ ਫਿਰ ਥਰਡ ਈਅਰ ਵੀ ਉਦਾਂ ਹੀ ਆ। ਤੀਸਰਾ ਸਾਲ ਆ ਜਿਹੜਾ, ਜੋ ਉਹਦੀ 7-8 ਲੱਖ ਰੁਪਏ ਫੀਸ ਆ, ਜਾਂ ਤਾਂ ਤੁਸੀਂ ਕਿਸੇ ਤੋਂ ਫੜ ਧੜ ਕੇ ਭਰੋਗੇ, ਠੀਕ ਹੈ, ਜਾਂ ਫਿਰ ਇੰਡੀਆ ਤੋਂ ਮੰਗਾ ਕੇ ਭਰੋਗੇ। 3 ਸਾਲ ਤੁਹਾਡੇ ਇਦਾਂ ਖਰਾਬ ਹੁੰਦੇ ਨੇ ਸਟੱਡੀ ਵੀਜ਼ੇ ਵਾਲਿਆਂ ਦੇ। ਇਹ ਉਹਨਾਂ ਵਾਸਤੇ ਸੀ, ਸਟੱਡੀ ਵੀਜ਼ੇ ਦੇ ਮੈਂ ਬਿਲਕੁਲ ਹੱਕ 'ਚ ਨਹੀਂ ਹੈਗਾ। ਜਿਹਦਾ ਧੀ ਪੁੱਤ ਵਾਕਈ ਹੀ ਪੜ੍ਹਨਾ ਚਾਹੁੰਦਾ ਹੈ, ਉਹ ਸਟੱਡੀ ਵੀਜ਼ੇ ਤੇ ਆਵੇ। ਜਿਹੜਾ ਕਹਿੰਦਾ ਮੈਂ ਬਸ ਇਕੱਲੀ ਪੀਆਰ ਲੈਣੀ ਆ, ਸੈਟਲ ਹੋਣਾ ਬਾਹਰੇ, ਉਹਦੇ ਵਾਸਤੇ ਸਟੱਡੀ ਵੀਜ਼ਾ ਨਹੀਂ ਹੈਗਾ। ਹੁਣ ਤੁਹਾਡੇ ਕੋਲ ਦੋ ਆਪਸ਼ਨਾਂ ਹੋ ਗਈਆਂ ਨੇ, ਵਲੰਟੀਅਰ ਵੀਜ਼ੇ ਵਾਲੀ ਤੇ ਆਪਣਾ ਹਾਊਸ ਬਿਲਡਿੰਗ ਵਾਲੀ। ਤੀਸਰੀ ਆ ਜਾਓ ਜੀ ਵਰਕ ਪਰਮਿਟ। ਵਰਕ ਪਰਮਿਟ ਬਹੁਤ ਭੈਣ ਭਰਾ ਪੁੱਛਦੇ ਨੇ, ਤਾਂ ਹੀ ਮੈਂ ਕਹਿ ਰਿਹਾ ਜਿਹੜੇ ਨਵੇਂ ਜੁੜੇ ਨੇ ਸ਼ਾਇਦ ਨਹੀਂ ਪਤਾ। ਵਰਕ ਪਰਮਿਟ ਤੇ ਮੈਂ ਦੋ ਤਿੰਨ ਵੀਡੀਓ ਪਾਈਆਂ ਹੋਈਆਂ ਨੇ, ਜਾਂ ਲੋਕੀ ਪੁੱਛਦੇ ਨੇ ਦੁਬਈ ਤੋਂ ਆਉਣਾ ਜਾਂ ਇੰਡੀਆ ਤੋਂ ਆਉਣਾ, ਕਿਤੋਂ ਵੀ ਆਉਣਾ। ਇੱਕ ਤਾਂ ਜਰਮਨ ਚ ਓਪਰਚੁਨਿਟੀ ਕਾਰਡ ਚੱਲਦਾ, ਠੀਕ ਹੈ ਜੀ। ਓਪਰਚੁਨਿਟੀ ਕਾਰਡ ਤੇ ਤੁਸੀਂ ਜਰਮਨ ਆ ਸਕਦੇ ਹੋ ਜੇ ਤੁਹਾਨੇ ਗ੍ਰੈਜੂਏਸ਼ਨ ਕੀਤੀ ਹੋਈ ਹੈ, ਤੁਹਾਡੇ ਕੋਲੇ ਸਾਲ 2 ਸਾਲ ਦਾ ਐਕਸਪੀਰੀਅੰਸ ਆ ਤੁਹਾਡੀ ਸਟੱਡੀ ਦੇ ਰਿਲੇਟਡ, ਤਾਂ ਤੁਸੀਂ ਜਰਮਨ 'ਚ ਆ ਸਕਦੇ ਹੋ ਬਲੌਕਡ ਅਕਾਊਂਟ ਲਾ ਕੇ। 1 ਸਾਲ ਦਾ ਵੀਜ਼ਾ ਹੁੰਦਾ ਤੁਹਾਡੇ ਕੋਲੇ, ਤੁਹਾਡੇ ਕੋਲੇ 1 ਸਾਲ ਦਾ ਟਾਈਮ ਆ, ਤੁਸੀਂ ਆਪਣੀ ਸਟੱਡੀ ਦੇ ਰਿਲੇਟਡ ਹੀ ਜੌਬ ਲੱਭਣੀ ਆ। ਓਨਾ ਚਿਰ ਤੁਹਾਨੂੰ 80 ਘੰਟੇ ਦੀ ਪਰਮਿਸ਼ਨ ਆ, ਜੋ ਮਰਜ਼ੀ ਤੁਸੀਂ ਕੰਮ ਕਰ ਸਕਦੇ ਹੋ। ਬਹੁਤ ਲੋਕ ਆਏ ਨੇ, ਸਕਸੈਸ ਰੇਟ ਦਾ 100% ਰਿਹਾ। ਘੱਟੋ ਘੱਟ 8-10 ਬੰਦੇ ਆਪਣੇ ਇਹਦੇ 'ਚ ਹੀ ਆਏ ਨੇ, ਲਿੰਕ ਦੇ ਵਿੱਚ, ਜਿਹੜੇ ਬੰਦਿਆਂ ਨੇ ਆਪਣੇ ਥਰੂ ਕੀਤਾ ਵੀ ਪੁੱਛ ਕੇ ਇਨਫੋਰਮੇਸ਼ਨ ਲੈ ਕੇ। ਤੇ ਚੌਥਾ, ਜਿਹੜੇ ਵਰਕ ਪਰਮਿਟ ਬਾਰੇ ਅਰਬ ਕੰਟਰੀ ਤੋਂ ਪੁੱਛਦੇ ਨੇ, ਵੀਰੇ ਜੇ ਤੁਹਾਡੇ ਕੋਲ ਐਕਸਪੀਰੀਅੰਸ ਹੈਗਾ, ਉਹਦੇ ਵਾਸਤੇ ਮੈਂ PDF, ਜੇ ਤੁਸੀਂ YouTube ਤੇ ਦੇਖ ਰਹੇ ਹੋ ਤਾਂ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜੂ, ਜੇ ਤੁਸੀਂ Facebook ਤੇ ਦੇਖ ਰਹੇ ਹੋ ਤਾਂ ਤੁਹਾਨੂੰ ਮੈਂ ਕਮੈਂਟ ਬਾਕਸ ਦੇ ਵਿੱਚ ਇੱਕ PDF send ਕਰ ਦਿੰਦਾ। ਚਾਹੇ ਤੁਸੀਂ ਕਿਤੋਂ ਵੀ ਅਰਬ ਕੰਟਰੀ ਤੋਂ ਆਉਣਾ ਚਾਹੁੰਦੇ ਹੋ, ਉਹਦੇ ਵਾਸਤੇ ਸਪੈਸ਼ਲ ਕੈਟਾਗਰੀਆਂ ਹੈਗੀਆਂ ਨੇ। ਜੇ ਤੁਹਾਡੇ ਕੋਲੇ ਸਟੱਡੀ ਪਲੱਸ ਐਕਸਪੀਰੀਅੰਸ ਹੈਗਾ, ਸਕਿਲਡ ਵਰਕਰ ਹੋ, ਤਾਂ ਤੁਸੀਂ ਡਾਇਰੈਕਟ ਜਰਮਨ ਦੇ ਵਿੱਚ Make It in Germany jobs ਤੇ ਅਪਲਾਈ ਕਰ ਸਕਦੇ ਹੋ, ਕੋਈ ਪੈਸਾ ਨਹੀਂ ਲੱਗਦਾ। ਠੀਕ ਹੈ ਜੀ। ਇਹ ਤੁਹਾਡੀਆਂ ਅਲੱਗ-ਅਲੱਗ ਤੋਂ ਆਪਸ਼ਨਾਂ ਨੇ, ਕੈਟਾਗਰੀਆਂ ਨੇ ਜਰਮਨ ਵਾਲੀਆਂ, ਸਾਰੀਆਂ ਆਪਸ਼ਨਾਂ ਫ੍ਰੀ ਨੇ। ਹੁਣ ਇੱਥੇ ਆ ਜਾਓ ਜੀ ਕਮੈਂਟ। ਪਹਿਲਾਂ ਤੁਸੀਂ ਆਹ ਕਮੈਂਟ ਚੈੱਕ ਕਰੋ। ਇਹ ਬੰਦਾ ਕਹਿ ਰਿਹਾ ਵੀ ਜਰਮਨ ਤੇਰੇ ਭਾਪੇ ਦਾ। ਨਹੀਂ ਵੀਰੇ, ਮੇਰੇ ਭਾਪੇ ਦਾ ਤਾਂ ਜਰਮਨ ਹੈ ਨਹੀਂ, ਮੈਨੂੰ ਲੱਗਦਾ ਤੇਰੇ ਏਜੰਟ ਭਾਪੇ ਦਾ ਜਰਮਨ ਹੈ। ਏਜੰਟਾਂ ਦੇ ਤੁਸੀਂ ਮੇਰੇ ਮੂੰਹ ਚੋਂ ਕੁਝ ਹੋਰ ਸੁਣਨ ਲੱਗਾ ਦੀ ਜਾ ਕੇ ਪੈ ਜਾਂਦੇ ਉਹਨਾਂ ਦੇ ਮੂਹਰੇ ਵੀ ਜਿੱਦਾਂ ਮਰਜ਼ੀ ਭੇਜ ਦਿਓ। ਮਾਂ ਪਿਓ ਕਹਿੰਦੇ ਨੇ ਸਾਡਾ ਬੱਚਾ ਭੇਜ ਦਿਓ, ਬੱਚਾ ਕਹਿੰਦਾ ਹੁੰਦਾ ਮੈਨੂੰ ਜਿਵੇਂ ਮਰਜ਼ੀ ਭੇਜ ਦੇ, ਜਰਮਨ ਭੇਜ ਦੇ। ਉਹ ਉਦੋਂ ਜਰਮਨ ਤੁਹਾਡੇ ਭਾਪੇ ਦਾ ਹੁੰਦਾ ਕਿ ਤੁਹਾਡੇ ਏਜੰਟ ਭਾਪੇ ਦਾ ਹੁੰਦਾ? ਤੁਸੀਂ ਲੋਕ ਸਿਰਫ ਅਖਬਾਰਾਂ ਦੇ ਵਿੱਚ ਐਡਾਂ ਦੇਖ ਕੇ, ਏਜੰਟਾਂ ਦੀਆਂ ਮਸ਼ਹੂਰੀਆਂ ਦੇਖ ਕੇ ਉਹਨਾਂ ਨੂੰ ਫੋਨ ਕਰਕੇ ਉਹਨਾਂ ਕੋਲੇ ਆਪਣੇ ਮਾਂ ਪਿਓ ਦੇ ਪੈਸੇ ਫਸਾਉਣ ਜੋਗੇ ਹੋ। ਪਹਿਲੇ ਦਾ ਰਿਪਲਾਈ, ਠੀਕ ਹੈ ਜੀ। ਫੇਰ ਆ ਜਾਓ ਜੀ ਦੂਸਰੇ ਦਾ ਰਿਪਲਾਈ, ਠੀਕ ਹੈ। ਆ ਤੁਸੀਂ ਦੇਖੋ, ਇਹਨੇ ਸ਼੍ਰੀ ਗੁਰੂ ਹਰਕ੍ਰਿਸ਼ਨ ਜੀ ਦੀ ਫੋਟੋ ਲਾਈ ਵੀ ਆ। ਇਹਦਾ ਕਮੈਂਟ ਮੈਨੂੰ ਥੋੜਾ ਜਿਹਾ ਬਲਰ ਕਰਨਾ ਪੈ ਰਿਹਾ ਤੇ ਮੈਂ ਆਪਦਾ ਵੀ ਬਲਰ ਕੀਤਾ ਕਿਉਂਕਿ ਮੇਰਾ ਸਟਾਈਲ ਹੀ ਇਦਾਂ ਦਾ ਰਿਪਲਾਈ ਦੇਣ ਦਾ, ਠੀਕ ਹੈ। ਫਿਰ ਮੇਰੇ ਤੋਂ ਨਾਲ ਤਾਂ ਤੁਸੀਂ ਗਾਲਾਂ ਕੱਢਦੇ ਹੋ, ਫਿਰ ਮੇਰੇ ਤੋਂ ਵੀ ਤੁਸੀਂ ਆਪਣੀ ਮਾਂ ਭੈਣ ਇੱਕ ਕਰਾ ਕੇ ਜਾਂਦੇ ਹੋ, ਲੋਟ ਹੋ।
ਠੀਕ ਹੈ। ਜਿਹੜਾ ਆਕਾਸ਼ਦੀਪ ਸਿੰਘ ਵਾਲਾ ਕਮੈਂਟ ਮੈਂ ਐਂਡ ਤੇ ਲਿਆਉਂਗਾ, ਉਹ ਤੇ ਤੁਹਾਨੂੰ ਦੱਸੂ ਬਾਅਦ ਚ ਅਲੱਗ ਤੋਂ ਵੀ। ਉਹ ਤੋਂ ਬਾਅਦ ਇੱਕ ਆ ਹੋਰ ਕਮੈਂਟ ਆਇਆ ਹੋਇਆ, ਸੋਫੀ ਪੀਕੇ ਕਰਕੇ ਇਹਨਾਂ ਨੇ ਆਪਣੀ ਆਈਡੀ ਬਣਾਈ ਹੋਈ ਹੈ ਤੇ ਕਹਿੰਦਾ ਕਿਉਂ ਝੂਠ ਮਾਰੀ ਜਾਂਦੇ ਹੋ ਯਾਰ, ਕਿਉਂ ਕਿਹੜਾ ਬਣਦਾ, ਕੋਈ ਫ੍ਰੀ ਨਹੀਂ ਜਾਂਦਾ। ਐਦਾਂ ਦੇ ਕਮੈਂਟ ਜਿਹੜੇ ਲੋਕਾਂ ਦੇ ਹੁੰਦੇ ਨੇ, ਇਹ ਉਹ ਲੋਕ ਨੇ ਜਿਨ੍ਹਾਂ ਤੁਸੀਂ ਅਨਪੜ੍ਹ ਕਹਿ ਸਕਦੇ ਹੋ, ਜਿਨ੍ਹਾਂ ਕੋਲੇ ਇਨਫੋਰਮੇਸ਼ਨ ਦੀ ਕਮੀ ਹੈ, ਠੀਕ ਹੈ ਨਾ। ਤੇ ਇਹ ਉਹ ਲੋਕ ਨੇ, ਕਿਉਂਕਿ ਇਹਨਾਂ ਲੋਕ ਤੁਹਾਡੇ ਲੋਕਾਂ ਨੂੰ ਇਹ ਚੀਜ਼ ਨਹੀਂ ਹਾਲ ਤੱਕ ਸਮਝ ਚ ਆ ਰਹੀ ਹੈਗੀ ਵੀ ਕਿਸੇ ਮੁਲਕ ਦੇ ਵਿੱਚ ਫ੍ਰੀ ਚ ਜਾਇਆ ਜਾ ਸਕਦਾ। ਇੱਕ ਮੁੰਡੇ ਦੀ ਮੈਂ ਇੰਟਰਵਿਊ ਕੀਤੀ ਸੀਗੀ ਜਿਹਨੇ ਸਟੱਡੀ ਵੀਜ਼ਾ ਵਰਕ ਚ ਕਨਵਰਟ ਕੀਤਾ ਸੀਗਾ, 2-3 ਸਾਲ ਹੋ ਗਏ ਨੇ, ਅਗਲਾ ਸਿਆਣਾ ਹੋ ਗਿਆ ਨਾ ਆ ਕੇ। ਜੇ ਹੁਣ ਉਹਨੇ ਕਿਸੇ ਆਪਣੇ ਰਿਸ਼ਤੇਦਾਰ ਦਾ, ਭੈਣ ਭਰਾ ਦਾ ਕੰਮ ਕਰਨਾ ਹੋਊਗਾ, ਉਹਨੂੰ ਸਹੀ ਸਲਾਹ ਦਊਗਾ ਵੀ ਯਾਰ ਤੂੰ ਇਦਾਂ ਕਰਕੇ ਆ ਜਾ, ਇੱਥੇ ਫ੍ਰੀ ਵੀ ਆਇਆ ਜਾ ਸਕਦਾ। ਉੱਥੇ ਸਾਡੇ ਲੋਕ ਕਹਿਣਗੇ ਨਾ ਨਾ ਫ੍ਰੀ ਨਹੀਂ ਜਾਇਆ ਜਾਂਦਾ, ਆਪ ਤਾਂ ਸਾਲਾ 20 ਲੱਖ ਲਾ ਕੇ ਗਿਆ, ਸਾਨੂੰ ਕਹਿੰਦਾ ਫ੍ਰੀ ਚ ਆ ਸਕਦਾ ਤੂੰ, ਇਹ ਤਾਂ ਐਵੇਂ ਮਾਰਦਾ ਯਾਰ, ਇਹਨੇ ਲੈ ਕੇ ਨਹੀਂ ਜਾਣਾ ਸਾਨੂੰ। ਸਾਡੇ ਲੋਕਾਂ ਦੀ ਸੋਚ ਇਹ ਹੁੰਦੀ ਆ, ਠੀਕ ਹੈ ਨਾ। ਬਾਕੀ ਜਿਹੜੇ ਅੱਛੋ ਜੀ ਅੱਗੇ ਆ ਜਾਓ। ਫੇਰ ਇੱਕ ਨੇ ਕਮੈਂਟ ਕੀਤਾ, ਕਹਿੰਦਾ ਇਹ ਵਿਊ ਵਾਸਤੇ ਵੀਡੀਓ ਪਾਉਂਦਾ। ਵਿਊ ਵਾਲਿਆ ਮੇਰਾ ਭਰਾਵਾ ਹੁਣ ਤੂੰ ਵੀ ਸੁਣ ਲੈ, ਵੀਡੀਓ ਪਾਉਣਾ ਮੈਂ ਆਪਣੇ ਸ਼ੌਂਕ ਨੂੰ, ਕੋਈ ਕਿਸੇ ਤੋਂ ਹਣੀ ਵੀ ਆਪਾਂ ਪੈਸਾ ਨਹੀਂ ਲਈਦਾ, ਹਰ ਇੱਕ ਵੀਡੀਓ 'ਚ ਕਹੀਦਾ। ਇਹਦੇ ਨਾਲ ਹੀ ਮੈਂ ਕਮੈਂਟ ਹੋਰ ਐਡ ਕਰ ਦਵਾਂ, ਜਿਹੜਾ ਬੰਦਾ ਕਹਿੰਦਾ ਸੀਗਾ ਇਹ ਸਾਲੇ ਵਿਊ ਲੈਣ ਦੇ ਮਾਰੇ, ਆਪਣੇ ਪੈਸੇ ਬਣਾਉਣ ਦੇ ਮਾਰੇ ਜਾਂ ਲੋਕਾਂ ਨੂੰ ਠੱਗ ਕੇ ਤੁਰ ਜਾਂਦੇ ਨੇ। ਠੱਗ ਕੇ ਚੋਂ ਤੁਹਾਡੇ ਚੋਂ ਇੱਕ ਵੀ ਬੰਦਾ ਆ ਕੇ ਗਵਾਹ ਦਾ ਕੀ ਲੈ ਕੇ ਆਉਣਾ ਵੀ ਕਿਸੇ ਨੇ ਪੈਸਾ ਦਿੱਤਾ, ਤੁਸੀਂ ਕਮੈਂਟ ਹੀ ਦਿਖਾ ਦਿਓ ਵੀ ਕਿਸੇ ਬੰਦੇ ਨੇ ਕਰਿਆ ਹੋਵੇ ਵੀ ਮੈਂ ਇਹਨੂੰ ਪੈਸੇ ਦਿੱਤੇ ਨੇ। ਕਿਉਂਕਿ ਮੈਂ ਹਰ ਇੱਕ ਵੀਡੀਓ 'ਚ ਕਹਿਣਾ ਵੀ ਕਿਸੇ ਨੂੰ ਕੋਈ ਪੈਸਾ ਨਹੀਂ ਦੇਣਾ, ਬਿਲਕੁਲ ਫ੍ਰੀ 'ਚ ਇਨਫੋਰਮੇਸ਼ਨ ਆ ਮੇਰੇ ਕੋਲੇ, ਨਾ ਹੀ ਮੈਂ ਏਜੰਟ ਆ, ਨਾ ਹੀ ਮੇਰਾ ਕਿਤੇ ਕੋਈ ਦਫ਼ਤਰ ਹੈ, ਮੇਰੇ ਕੋਲੇ ਫ੍ਰੀ 'ਚ ਇਨਫੋਰਮੇਸ਼ਨ ਆ। ਕਰਨੀ ਨਾ ਕਰਨੀ ਤੁਹਾਡੀ ਮਰਜ਼ੀ ਆ, ਜਿਹਨੇ ਕਰਨੀ ਆ ਉਹ ਤਾਂ ਆ ਗਏ ਨੇ ਬਾਹਰੇ ਤੇ ਆ ਵੀ ਰਹੇ ਨੇ, ਜਿਹਨੇ ਨਹੀਂ ਕਰਨੀ ਹੈਗੀ ਉਹ ਇਦਾਂ ਹੀ ਆ। ਜਿਹੜੇ ਹੁਣ ਵਿਊ ਵਾਲੇ ਦੀ ਮੈਂ ਗੱਲ ਕਰ ਰਿਹਾ ਸੀ, ਵਿਊ ਵਾਲੇ ਨੂੰ ਮੈਂ ਇਹ ਚੀਜ਼ ਦੱਸਦਾ, ਉਹ ਬਲੌਗਰ ਯੂਟਿਊਬਰ ਹੋਰ ਨੇ ਜਿਹੜੇ ਆਪਦੀ ਜਨਾਨੀ ਦੇ ਚੱਤੜਾਂ ਤੋਂ ਕੈਮਰਾ ਸ਼ੁਰੂ ਕਰਕੇ ਛਾਤੀ ਤੇ ਜਾ ਕੇ ਮੁਕਾ ਦਿੰਦੇ ਨੇ। ਜੇ ਤੁਸੀਂ ਇਹੋ ਜਿਹਾ ਕਮੈਂਟ ਕਰੋਗੇ, ਤੁਹਾਨੂੰ ਕਮੈਂਟਾਂ ਦਾ ਇਹਨਾਂ ਨੂੰ ਤਾਂ ਹੀ ਤਾਂ ਰਿਪਲਾਈ ਮਿਲ ਰਿਹਾ, ਤਾਂ ਮੇਰੇ ਕੋਲੋਂ ਫਿਰ ਇਦਾਂ ਦਾ ਹੀ ਰਿਪਲਾਈ ਮਿਲੂਗਾ। ਇਸ ਵਾਰੀ ਮੈਂ ਹੱਥ ਪੋਲਾ ਰੱਖਿਆ ਆਪਦਾ ਰਿਪਲਾਈ ਦੇਣ ਦਾ, ਨੈਕਸਟ ਟਾਈਮ ਫਿਰ ਮੈਂ ਖੋਲ ਕੇ ਰਿਪਲਾਈ ਦੇਣਾ, ਕਿਉਂਕਿ ਮੈਂ ਕੋਈ ਚਾਈਨਾ ਤੋਂ ਨਹੀਂ ਆਇਆ ਹੈਗਾ। ਮੇਰਾ ਬੋਲਣ ਦਾ ਵੀ ਦੇਸੀ ਤਰੀਕਾ, ਫਿਰ ਗਾਲਾਂ ਵਾਲਾ ਵੀ ਦੇਸੀ ਤਰੀਕਾ ਹੀ ਦੇਖੋਗੇ ਤੁਸੀਂ। ਪੰਜਾਬੀ 'ਚ, ਪਿਓਰ ਪੰਜਾਬੀ 'ਚ ਸਮਝਣਾ ਸਮਝੋ, ਨਹੀਂ ਸਮਝਣਾ ਤੁਹਾਡੀ ਮਰਜ਼ੀ ਹੈ, ਫਿਰ ਚੱਲਣ ਦਿਓ ਜਿਵੇਂ ਚੱਲਦਾ ਹੈ। ਠੀਕ ਹੈ ਜੀ। ਵਿਊ ਲੈਣੇ ਨੇ ਤੈਨੂੰ ਮੈਂ ਭਰਾ ਮੇਰਾ ਇੱਕ ਗੱਲ ਦੱਸਦਾ, ਹੁਣ ਇੰਡੀਆ 'ਚ ਟਿਕਟੌਕ ਨਹੀਂ ਚੱਲਦੀ ਹੈਗੀ, ਮੇਰੇ ਕੋਲੇ ਟਿਕਟੌਕ ਦੇ ਉੱਤੇ 1.5 ਲੱਖ ਫੋਲੋਵਰ ਹੈ, ਠੀਕ ਹੈ। ਉਹ ਤੇ ਅੱਜ ਤੱਕ ਮੈਂ ਵਿਊ ਵਾਲੀ ਵੀਡੀਓ ਨਹੀਂ ਪਾਉਂਦਾ। ਹੁਣ ਤੁਸੀਂ ਸੋਚੋਗੇ ਫਿਰ ਕਿਹੜੀਆਂ ਪਾਉਣਾ, ਉਹ ਤੇ ਮੈਂ ਟਿਕਟੌਕ ਸ਼ਾਪ ਚਲਾਉਣਾ, ਉਹ ਤੇ ਲੱਖਾਂ ਰੁਪਏ ਬਣਦੇ ਨੇ ਮਹੀਨੇ ਦੇ, ਠੀਕ ਹੈ ਨਾ। ਨਾਲੇ ਕਿਸੇ ਦੇ ਧੀ ਪੁੱਤ ਕਿਸੇ ਨਾਲ ਕੋਈ ਹੇਰਾ ਫੇਰੀ ਨਹੀਂ, ਕੁਛ ਨਹੀਂ, ਸਿੱਧੇ ਤਰੀਕੇ ਨਾਲ। ਹੁਣ ਜਿਹੜੇ ਕਮੈਂਟ ਕਰਨ ਵਾਲੇ ਨੇ ਵਿੱਚ, ਇਹਦੇ ਚੋਂ ਬਹੁਤ ਜ਼ਿਆਦਾ ਠੱਗ ਮਾਫੀਆ, ਏਜੰਟ ਮਾਫੀਆ, ਜਿਹੜੇ ਲੋਕਾਂ ਨੂੰ ਗੁੰਮਰਾਹ ਕਰਨਾ ਚਾਹੁੰਦੇ ਨੇ ਵੀ ਤੁਹਾਨੂੰ ਝੂਠ ਬੋਲਦੇ ਨੇ। ਉਹਦਾ ਰੀਜ਼ਨ ਪਤਾ ਕੀ ਹੈ? ਉਹਦਾ ਰੀਜ਼ਨ ਇਹ ਹੈ ਵੀ ਜੇ ਤੁਸੀਂ ਮੰਨ ਲਓ ਮੈਂ ਪੈਸੇ ਬਣਾਉਣੇ ਹੋਣ ਨਾ, ਮੈਂ 2 ਦਿਨਾਂ ਦੇ ਵਿੱਚ ਅਮੀਰ ਹੋ ਜਾਂ, ਠੀਕ ਹੈ। ਤੁਹਾਡੇ ਚੋਂ ਇਹੋ ਜਿਹੇ ਲੋਕ ਬਥੇਰੇ ਬੈਠੇ ਹੋਣਗੇ ਵਿੱਚੋਂ, ਜੇ ਕਿਸੇ ਨੂੰ ਮੈਂ ਇੱਕ ਵਾਰੀ ਕਹਿ ਦਾਂ ਨਾ ਵੀ ਯਾਰ ਮੈਂ ਤੁਹਾਨੂੰ ਜਰਮਨ ਲੈ ਜੂੰ, 10 ਲੱਖ ਰੁਪਇਆ ਲੱਗੂਗਾ ਪਰ ਬੰਦੇ ਦਾ, 20 ਬੰਦੇ ਮਿਲ ਗਏ ਮੈਨੂੰ, ਮੇਰਾ 2 ਕਰੋੜ ਰੁਪਇਆ ਬਣ ਗਿਆ। 2 ਕਰੋੜ ਰੁਪਇਆ 2 ਦਿਨਾਂ 'ਚ ਮੈਂ ਸਾਈਡ ਤੇ ਲਾ ਕੇ ਹੋ ਜਾਣਾ, ਲੱਭੀ ਜਾਇਓ।
ਜਿਹੜੇ ਤੁਸੀਂ ਵਿਊ, ਪੈਸੇ, ਅਮੀਰੀਆਂ ਦੀਆਂ ਗੱਲਾਂ ਕਰਦੇ ਹੋ, ਜੇ ਇਸ ਹਿਸਾਬ ਨਾਲ ਅਮੀਰ ਹੋਣਾ ਹੋਵੇ ਅੱਜ ਦੇ ਟਾਈਮ 'ਚ ਬਹੁਤ ਸੌਖਾ ਹੈ, ਠੀਕ ਹੈ। ਪਰ ਮੈਂ ਆਪਣੀ ਵਧੀਆ ਫੈਮਿਲੀ ਤੋਂ ਬਿਲੋਂਗ ਕਰਦਾ, ਮਿਡਲ ਕਲਾਸ ਤੋਂ ਬਿਲੋਂਗ ਕਰੀਦਾ, ਰੋਟੀ ਪਾਣੀ ਵਧੀਆ ਖਾਈਦਾ, ਤੰਦਰੁਸਤੀ ਦਿੱਤੀ ਹੋਈ ਆ ਵਾਹਿਗੁਰੂ ਨੇ, ਬਹੁਤ ਸ਼ੁਕਰ ਹੈ, ਠੀਕ ਹੈ। ਮੈਂ ਕਿਸੇ ਦਾ ਵੀ ਕੋਈ ਰੁਪਈਆ ਮੇਰੇ ਵਾਸਤੇ ਹਰਾਮ ਹੈ, ਮੈਂ ਨਹੀਂ ਲੈਣਾ ਚਾਹੁੰਦਾ, ਚਾਹੇ ਕੋਈ ਗਰੀਬ ਹੈ ਚਾਹੇ ਕੋਈ ਅਮੀਰ ਹੈ। ਹੁਣ ਮੁੰਡੇ ਆਏ ਸੀਗੇ ਰਾਜਸਥਾਨ ਤੋਂ, ਕਹਿੰਦੇ ਭਾਜੀ ਤੁਹਾਡਾ ਜੋ ਖਰਚਾ ਚਾਹ ਪਾਣੀ ਸਾਨੂੰ ਦੱਸੋ, ਸਾਨੂੰ ਦੱਸੋ। ਆਪਾਂ ਉਹਨਾਂ ਤੋਂ ਇੱਕ ਮਠਿਆਈ ਦਾ ਡੱਬਾ ਵੀ ਨਹੀਂ ਲਿਆ ਹੈਗਾ ਵੀ ਕੱਲ੍ਹ ਨੂੰ ਅਗਲਾ ਇਹ ਨਾ ਕਹਦੇ ਵੀ ਅਸੀਂ ਮਠਿਆਈ ਦਿੱਤੀ ਆ ਬਾਈ ਨੂੰ ਵੀ ਸਾਡਾ ਵੀਜ਼ਾ ਲੱਗ ਗਿਆ। ਬਲੌਕ ਇੱਥੇ ਆਪਣਾ ਓਪਰਚੁਨਿਟੀ ਕਾਰਡ ਤੇ ਕਿੰਨੇ ਜਵਾਕ ਆਏ ਨੇ ਸਾਡੇ ਉਰੇ, ਲੈਂਗੁਏਜ ਵੀਜ਼ੇ ਤੇ ਜਵਾਕ ਆਏ ਨੇ, ਉਹਨਾਂ ਦੀ ਵੀ ਤੁਸੀਂ ਇੰਟਰਵਿਊ ਜਾ ਕੇ ਸੁਣਿਓ, ਚੈੱਕ ਕਰਿਓ, ਠੀਕ ਹੈ ਨਾ। ਤੇ ਇਹਨਾਂ ਬੱਚਿਆਂ ਨੂੰ ਮੈਂ ਹੁਣ ਕਿਹਾ ਨਾ ਵੀ ਜਰਮਨ ਦੀ ਲੈਂਗੁਏਜ ਵਾਲੀਆਂ ਵੀਡੀਓ ਬਣਾਉਣੀਆਂ ਨੇ, ਉਹ ਵੀ ਅਗਲੇ ਤਿਆਰ ਨੇ ਹੈਲਪ ਕਰਨ ਨੂੰ ਤੁਹਾਡੇ ਵਾਸਤੇ। ਕਿਉਂ? ਕਿਉਂਕਿ ਉਹਨਾਂ ਦੀ ਫ੍ਰੀ ਚ ਹੈਲਪ ਹੋਈ ਹੋਈ ਆ, ਠੀਕ ਹੈ ਜੀ। ਚਲੋ ਜੀ ਅੱਗੇ ਆ ਜਾਓ। ਹੁਣ ਇਹ ਵਾਲਾ ਕਮੈਂਟ, ਇਹ ਆਕਾਸ਼ਦੀਪ ਸਿੰਘ ਵਾਲਾ ਕਮੈਂਟ ਹੈ। ਇਹ ਨਾ ਧੱਕੇ ਨਾਲ ਆਪਣੀ ਭੈਣ ਦਾ ਰਿਸ਼ਤਾ ਦੇਣ ਨੂੰ ਫਿਰਦਾ, ਠੀਕ ਹੈ। ਉਦਾਂ ਵੀ ਚਲੋ ਮੇਰੇ ਕੋਈ ਸਾਲਾ ਨਹੀਂ ਹੈਗਾ, ਹੁਣ ਧੱਕੇ ਨਾਲ ਸਾਲਾ ਬਣਦਾ, ਮੈਂ ਬਣਾ ਲਿਆ ਸੀਗਾ, ਮੈਂ ਕਿਹਾ ਕੋਈ ਚੱਕਰ ਨਹੀਂ ਹੈਗਾ, ਮੈਂ ਤਾਂ ਆਪਣੇ ਮੁੰਡੇ ਦਾ ਵੀ ਰੁਪਈਆ ਦਿੰਦਾ ਤੈਨੂੰ ਮੇਰੇ ਸਾਲੇ ਨੂੰ। ਇਹਨੇ ਗਾਲ ਕੱਢ ਕੇ, ਸਾਲਾ ਕੱਢ ਕੇ ਲਿਖ ਕੇ ਕਮੈਂਟ ਸ਼ੁਰੂ ਕੀਤਾ ਸੀਗਾ, ਕਰ ਦਿੱਤਾ ਨਾ ਕਮੈਂਟਾਂ ਦੇ ਵਿੱਚ, ਮੈਨੂੰ ਲੱਗਦਾ ਹੈ ਆਪਦਾ ਅਕਾਊਂਟ ਡੀਐਕਟੀਵੇਟ ਕਰ ਗਿਆ। ਤੁਸੀਂ ਆਹ ਦੇਖ ਸਕਦੇ ਹੋ, ਕਮੈਂਟ ਦੇਖ ਸਕਦੇ ਹੋ ਤੁਸੀਂ ਇਹਦੇ, ਕੋਈ 12 13 ਦੇ ਨਾਲ ਮੈਂ ਕਮੈਂਟੋ ਕਮੈਂਟ ਹੀ ਹੋਇਆ। ਕਿਉਂ ਹੋਇਆ? ਕਿਉਂਕਿ ਜਿਹੜਾ ਬੰਦਾ ਸੱਚਾ ਹੁੰਦਾ, ਜਿਹੜਾ ਬੰਦਾ ਸਹੀ ਹੁੰਦਾ, ਉਹ ਬੰਦਾ ਵੀਰੇ ਫਿਰ ਐਂ ਲੜਦਾ ਹੁੰਦਾ, ਉਹ ਬੰਦਾ ਐਂ ਖੜਦਾ ਹੁੰਦਾ। ਤੇ ਇੱਕ ਪਿਓ ਦਾ ਸੀਗਾ, ਫਿਰ ਇਹ ਕਮੈਂਟ ਆਪਣਾ ਕਰਦਾ, ਅੱਗੇ ਨੰਬਰ ਚੱਕਦਾ, ਫੋਨ ਚੱਕਦਾ, ਠੀਕ ਹੈ ਨਾ। ਫੇਸਬੁੱਕ ਹੀ ਡੀਐਕਟੀਵੇਟ ਕਰ ਗਿਆ, ਕਿਸੇ ਦੂਸਰੇ ਅਕਾਊਂਟ ਤੋਂ ਵੀ ਨਹੀਂ ਲੱਭਦੀ। ਆ ਤੁਸੀਂ ਮੈਂ ਲਾਤੀ ਆ, ਲੱਭ ਕੇ ਦੇਖ ਲਿਓ। ਅਗਲੀ ਗੱਲ, ਇਹੋ ਜੇ ਜਿਹਦਾ ਤਾਂ ਇਹ ਜਿਹਦੀ ਗੰਦੀ ਔਲਾਦ ਹੈਗੀ ਆ ਭਾਈ ਦੇਖ ਲਓ, ਜਾਂ ਜੇ ਕਿਸੇ ਦਾ ਯਾਰ ਦੋਸਤ ਹੈਗਾ, ਫੋਟੋ ਮੈਂ ਲਾਤੀ ਆ, ਮੈਨੂੰ ਇਹਦਾ ਸਾਲੇ ਦਾ ਕੋਈ ਡਰ ਨਹੀਂ ਹੈਗਾ ਵੀ ਕਿਹਦੀ ਇਹ ਗੰਦੀ ਔਲਾਦ, ਆਪਦੀ ਪਛਾਣ ਲਓ। ਜਿਹੜੇ ਬੰਦੇ ਦੇ ਧੀਆਂ ਹੋਣ, ਉਹ ਕਦੇ ਕਿਸੇ ਨੂੰ ਗਾਲ ਨਹੀਂ ਕੱਢਦਾ ਹੁੰਦਾ, ਠੀਕ ਹੈ ਨਾ। ਇਹਨੇ ਗਾਲ ਤੋਂ ਸ਼ੁਰੂ ਕੀਤੀ ਆ, ਦੋ ਇਹਦੇ ਧੀਆਂ ਨੇ, ਪੁੱਤ ਆ, ਘਰ ਵਾਲੀ ਆ, ਆਪ ਹਾਲੈਂਡ ਤੁਰਿਆ ਫਿਰਦਾ ਸੀ ਨਾ। ਤੈਨੂੰ ਇਹ ਲੱਗਦਾ ਹੋਣਾ ਵੀ ਤੂੰ ਅਕਾਊਂਟ ਡੀਐਕਟੀਵੇਟ ਕਰ ਗਿਆ, ਇਹਦੇ ਕੋਲੇ ਕਿਹੜਾ ਕੁਝ ਹੈਗਾ ਹੁਣ। ਤੇਰਾ ਵੀਰੇ ਮੇਰੇ ਲਈ ਸਾਰਾ ਬਾਇਓ ਡਾਟਾ ਸੇਫ ਹੈ, ਮੈਂ ਕਰ ਲਿਆ ਸੇਵ। ਨਾਲੇ ਜਦੋਂ ਕਿਸੇ ਵੀ ਬੰਦੇ ਨੂੰ, ਚਾਹੇ ਤੁਹਾਡੇ ਚੋਂ ਕੋਈ ਵੀ ਸੁਣਦਾ, ਕਿਸੇ ਨੇ ਗਾਲ ਕੱਢਣੀ ਹੋਊਗੀ ਨਾ, ਆਪਣੀਆਂ ਪ੍ਰੋਫਾਈਲਾਂ ਪ੍ਰਾਈਵੇਟ ਕਰ ਲਈਦੀਆਂ ਹੁੰਦੀਆਂ ਨੇ ਜੇ ਤੁਹਾਡੀ ਫੈਮਿਲੀ ਵਿੱਚ ਹੋਵੇ। ਹਰ ਇੱਕ ਬੰਦਾ ਮੇਰੇ ਵਰਗਾ ਫਿਰ ਚੰਗਾ ਵੀ ਨਹੀਂ ਹੁੰਦਾ। AI ਦਾ ਜ਼ਮਾਨਾ, ਅਗਲਾ ਮਿੰਟ 'ਚ ਨੰਗਾ ਕਰ ਦਿੰਦਾ, ਠੀਕ ਆ ਨਾ। ਜੇ ਇਹਨੂੰ ਵੀ ਕੋਈ ਸ਼ੱਕ ਹੋਵੇ ਨਾ, ਚਾਹੀਦੀ ਹੋਈ ਫੋਟੋ ਮੈਨੂੰ ਲੈ ਲਈ, ਤੇਰੇ ਸਾਰੇ ਟੱਬਰ ਦੀਆਂ ਮੇਰੇ ਕੋਲ ਹੀ ਪਈਆਂ ਨੇ ਹੁਣ। ਤੇ ਤੈਨੂੰ ਮੈਂ ਪੰਜਾਬੀ 'ਚ ਪਿਆਰ ਨਾਲ ਸਮਝਾਤਾ। ਅਗਲੀ ਵਾਰੀ ਜੇ ਕਿਸੇ ਹੋਰ ਦੀ ਆਈਡੀ ਤੇ ਵੀ ਜਾ ਕੇ ਕਮੈਂਟ ਕਰਨਾ ਹੋਇਆ ਨਾ, ਜੇ ਤੇਰਾ ਕੋਈ ਮਾਂ ਪਿਓ, ਕੋਈ ਤੇਰਾ ਯਾਰ ਦੋਸਤ, ਭੈਣ ਭਰਾ ਤੇਰਾ ਕੋਈ ਵੀ ਇਹ ਵੀਡੀਓ ਦੇਖਦਾ ਹੋਵੇ, ਤੈਨੂੰ ਪਹਿਲਾਂ ਤੇਰੇ ਛਿੱਤਰ ਮਾਰਨ ਇਹੋ ਜਿਹੀ ਗੰਦੀ ਔਲਾਦ ਦੇ ਕੱਢ ਕੇ। ਵੀ ਜਦੋਂ ਕੋਈ ਬੰਦਾ ਚੱਜ ਦਾ ਕੰਮ ਕਰ ਰਿਹਾ, ਕੋਈ ਬੰਦਾ ਕੋਈ ਪੈਸਾ ਨਹੀਂ ਲੈ ਰਿਹਾ, ਕੋਈ ਬੰਦਾ ਗਲਤ ਇਨਫੋਰਮੇਸ਼ਨ ਨਹੀਂ ਦੇ ਰਿਹਾ, ਚਾਹੇ ਤੁਸੀਂ ਜਰਮਨ ਦੇ ਕਿਸੇ ਬੰਦੇ ਨੂੰ ਇਹ ਵੀਡੀਓ ਦਿਖਾ ਦਿਓ, ਕਿਸੇ ਮਰਜ਼ੀ ਪਾਸੇ ਦਿਖਾ ਦਿਓ, ਇਨਫੋਰਮੇਸ਼ਨ ਨੂੰ ਲੈ ਕੇ ਜੇ ਬੰਦਾ ਕੋਈ ਵੀ ਆਪਾਂ ਨੂੰ ਚੈਲੰਜ ਕਰਦਾ ਵੀ ਯਾਰ ਵੀਰੇ ਤੂੰ ਇੱਥੇ ਝੂਠ ਬੋਲਦਾ, ਤੂੰ ਗਲਤ ਇਨਫੋਰਮੇਸ਼ਨ ਦੇ ਰਿਹਾ, ਤੂੰ ਲੋਕਾਂ ਨੂੰ ਮਿਸਗਾਈਡ ਕਰ ਰਿਹਾ, ਤਾਂ ਆਪਾਂ ਡਿਬੇਟ ਕਰਨ ਨੂੰ ਤਿਆਰ ਹਾਂ, ਜੋ ਤੁਸੀਂ ਕਹੋਗੇ ਆਪਾਂ ਤਿਆਰ ਹਾਂ। ਇਨਫੋਰਮੇਸ਼ਨ ਆਪਣੀ ਜਿੰਨੀ ਹੁੰਦੀ ਆ 100% ਹੁੰਦੀ ਆ। ਹੁਣ ਅੱਧੀ ਜਨਤਾ ਨੂੰ ਤਾਂ ਇੱਥੇ FSJ ਬਾਰੇ ਨਹੀਂ ਪਤਾ ਹੋਣਾ, ਪੁੱਛ ਕੇ ਦੇਖ ਲਿਓ ਵੀ ਕਿਸੇ ਨੂੰ ਪਤਾ। ਅੱਧੀ ਜਨਤਾ ਨੂੰ ਉਰੇ BFD ਬਾਰੇ ਨਹੀਂ ਪਤਾ ਹੋਣਾ ਵੀ ਕੀ ਚੀਜ਼ ਹੈ, ਕਿਹੜੀ ਸ਼ੈ ਦਾ ਨਾਂ ਹੈ, ਪੁੱਛ ਕੇ ਦੇਖ ਲਿਓ ਏਜੰਟਾਂ ਨੂੰ, ਸਾਲਿਆਂ ਨੂੰ ਪਤਾ ਹੀ ਕੀ ਹੋਣਾ ਇਹ ਚੀਜ਼ਾਂ ਦਾ, ਸਮਝ ਰਹੇ ਹੋ ਨਾ? ਤੇ ਬਾਕੀ ਮੈਨੂੰ ਲੱਗਦਾ ਹੁਣ ਤਕਰੀਬਨ ਸਾਰਿਆਂ ਨੂੰ ਜਵਾਬ ਮਿਲ ਗਿਆ ਹੋਣਾ। ਜਿਹੜੇ ਬੰਦੇ ਪੁੱਛਦੇ ਸੀਗੇ ਵੀ ਫ੍ਰੀ ਵਾਲਾ ਫ੍ਰੀ ਵਾਲਾ ਕਹਿੰਦਾ ਰਹਿੰਦਾ ਇਹ ਬਾਈ, ਇੱਕ ਨੇ ਕਮੈਂਟ ਕੀਤਾ ਸੀ ਨਾ ਵੀ ਕੋਈ ਗਿਆ ਵੀ ਇਹਦੀ ਵੀਡੀਓ ਦੇਖ ਕੇ, ਵੀਰੇ ਬੰਦੇ ਬਹੁਤ ਆ ਗਏ ਨੇ। ਮੇਰੀ ਆਸ ਸੀਗੀ ਵੀ ਮੈਂ ਲੋਕਾਂ ਦੇ ਮੂੰਹਾਂ 'ਚ ਕੈਮਰੇ ਨਹੀਂ ਸੁੱਟਦਾ ਫਿਰਦਾ ਵੀ ਤੁਸੀਂ ਮੇਰੀ ਤਾਰੀਫ ਕਰੋ ਯਾਰ, ਅਸੀਂ ਵੀਰੇ ਤੇਰੇ ਥਰੂ ਆ ਗਏ, ਤੇਰੇ ਥਰੂ ਆ ਗਏ। ਮੇਰੀ ਆਸ ਸੀ ਜਿਹੜਾ ਬੰਦਾ ਆ ਗਿਆ ਓਕੇ ਆ, ਠੀਕ ਆ, ਕੋਈ ਚੱਕਰ ਨਹੀਂ ਯਾਰ, ਬੰਦੇ ਨੂੰ ਚੱਲ ਮਾਰਨ ਦੇ, ਵੀ ਮੈਂ ਇੰਟਰਵਿਊ ਨਹੀਂ ਕਰਨ ਜਾਣੀ ਹੈਗੀ। ਹੁਣ ਜੇ ਮੰਨ ਲਾ ਬੰਦਾ 800 ਕਿਲੋਮੀਟਰ ਤੇ ਉੱਥੇ ਮੈਂ ਆਪਣੀ ਇੱਕ ਬਾਹੋ ਵਾਹੀ ਵਾਸਤੇ ਉਹਦੇ ਲਈ ਕੈਮਰੇ ਚੱਕੀ ਫਿਰਾਂ, ਠੀਕ ਹੈ ਨਾ, ਫੋਨ ਚੱਕੀ ਫਿਰਾਂ ਉੱਥੇ, ਉਹ ਮੇਰੀ ਆਦਤ ਨਹੀਂ ਹੈਗੀ, ਕਿਉਂਕਿ ਮੈਂ ਕੰਮ ਕਰਦਾ, ਮੈਂ ਆਪਣਾ ਮੇਰੇ ਲਈ ਟਾਈਮ ਨਹੀਂ ਹੁੰਦਾ, ਠੀਕ ਹੈ। ਤੇ ਉਸ ਤੋਂ ਬਾਅਦ ਹੁਣ ਚਲੋ ਜਿਵੇਂ ਜਿਹੇ ਤੁਸੀਂ ਲੋਕ ਹੋ ਉਹੋ ਜਿਹਾ ਮੈਨੂੰ ਹੋਣਾ ਪੈ ਰਿਹਾ। ਹੁਣ ਅੱਗੇ ਤੋਂ ਭਾਈ ਇੰਟਰਵਿਊ ਕਰ ਲਿਆ ਕਰਾਂਗੇ, ਜਿਹੜਾ ਬੰਦਾ ਟੱਚ 'ਚ ਰਹੂਗਾ, ਹੁਣ ਆਪਣੇ ਬੰਦੇ ਟੱਚ 'ਚ ਨੇ, ਉਹਨਾਂ ਦੀ ਆਪਾਂ ਇੰਟਰਵਿਊ ਕਰਾਂਗੇ। ਦੇਖ ਲਿਓ ਜਿਹੜੇ ਫ੍ਰੀ 'ਚ ਆਉਂਦੇ ਨੇ ਵੀ ਕਿਵੇਂ ਆਉਂਦੇ ਨੇ, ਠੀਕ ਹੈ ਨਾ। ਸਾਰਿਆਂ ਨੂੰ ਜਵਾਬ ਮਿਲ ਗਿਆ। ਬਾਕੀ ਵੀਰੇ ਬੈਕ ਟੂ ਬੈਕ ਵੀਡੀਓ ਆਉਣਗੀਆਂ। ਜਿਹੜਾ ਕੋਈ ਬੰਦਾ ਬੈਡ ਕਮੈਂਟ ਕਰਨਾ ਚਾਹੁੰਦਾ, ਚਾਹੇ ਫੇਕ ਅਕਾਊਂਟ ਤੋਂ ਕਰਦਾ, ਚਾਹੇ ਆਪਣੇ ਓਰੀਜਨਲ ਤੋਂ ਕਰਦਾ, ਜੇ ਫੇਕ ਤੋਂ ਕਰਦੇ ਹੋ, ਹੁਣ ਜਿਵੇਂ ਮੈਂ ਲਿੰਕ ਮੰਨ ਲਓ ਵੀ ਤੁਹਾਡੇ ਕਮੈਂਟ ਲਾਤੇ ਨੇ, ਪਤਾ ਤੁਹਾਨੂੰ ਪੂਰਾ ਪ੍ਰੋਪਰ ਲੱਗਦਾ, ਗੱਲ ਤੁਹਾਡੇ ਦਿਲ 'ਤੇ ਵੱਜਦੀ ਹੋਣੀ ਵੀ reply ਸਾਲਾ ਸਾਨੂੰ ਮਿਲਿਆ, ਇਹ ਸਾਡੀ ਕਿਸੇ ਮਾਂ ਭੈਣ ਨੂੰ, ਸਾਡੇ ਪਿਓ ਨੂੰ ਕਿਹਨੂੰ ਕਿਹਾ ਗਿਆ, ਠੀਕ ਆ। ਅਗਲੀ ਵਾਰੀ ਤੋਂ ਦੇਖ ਕੇ ਕਮੈਂਟ ਕਰਿਓ, ਠੀਕ ਹੈ ਜੀ। ਸਾਰਿਆਂ ਦੀ ਆਪਾਂ ਰਿਸਪੈਕਟ ਕਰੀਦੀ ਆ, ਜੀ ਕਹੀਦਾ, ਜੀ ਕਹਾਈਦਾ। ਹਾਲ ਤੱਕ ਹੱਥ ਪੋਲਾ ਸੀ, ਅਗਲੀ ਵਾਰੀ ਫਿਰ ਹੱਥ ਮੋਟਾ ਆਊਗਾ, ਫਿਰ ਆਪਦੀ ਵਾਰੀ ਚੀਕ ਨਾ ਮਾਰਿਓ। ਉਦੋਂ ਤੱਕ ਲਈ thank you, ਰੱਬ ਰਾਖਾ।